ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਜਿਸ ਨੇ ਇਨਸਾਨੀਅਤ ਨੂੰ ਤਾਂ ਸ਼ਰਮਸ਼ਾਰ ਕੀਤਾ ਹੈ, ਪਰ ਜੇਕਰ ਤੁਹਾਨੂੰ ਵੀ ਉਹ ਮਾਮਲਾ ਪਤਾ ਲੱਗ ਜਾਵੇ ਤਾਂ ਤੁਸੀਂ ਅਜਿਹੇ ਵਿਅਕਤੀ ਨੂੰ ਆਪਣੇ ਮੁਹੱਲੇ ਜਾਂ ਨਜ਼ਦੀਕ ਕਿਤੇ ਵੀ ਰਹਿਣ ਨਹੀਂ ਦਿਓਗੇ। ਜੁੱਤੀਆਂ ਮਾਰ ਮਾਰ ਕੇ ਅਜਿਹੇ ਵਿਅਕਤੀ ਨੂੰ ਤੁਸੀਂ ਘਰੋਂ ਬਾਹਰ ਕੱਢ ਦੋਗੇ ਜਾਂ ਮੁਹੱਲੇ 'ਚ ਭਜਾ ਦੋਗੇ, ਕਿਉਂਕਿ ਉਸ ਵਿਅਕਤੀ ਨੇ ਕੰਮ ਹੀ ਅਜਿਹਾ ਕੀਤਾ। ਉਹਦੇ ਪੂਰਾ ਪਰਿਵਾਰ ਵੈਸੇ ਜ਼ਿੰਮੇਵਾਰ ਹੈ ਇਸ ਘਟਨਾ ਲਈ, ਕਿਉਂਕਿ ਇੱਕ ਵਿਅਕਤੀ ਆ ਫਿਰੋਜ਼ਪੁਰ ਦਾ, ਉਹਦੀ ਧਰਮ ਪਤਨੀ, ਉਹਦੀ ਪਤਨੀ ਦੀ ਸਿਹਤ ਠੀਕ ਨਹੀਂ ਹੁੰਦੀ, ਸਿਹਤ ਖਰਾਬ ਹੁੰਦੀ ਹੈ, ਕਿਤੇ ਨਾ ਕਿਤੇ ਲੱਤਾਂ ਤੋਂ ਵੀ ਉਹ ਤੁਰ ਨਹੀਂ ਸਕਦੀ ਅਤੇ ਉਹਦੀ ਥੋੜ੍ਹੀ ਦਿਮਾਗੀ ਹਾਲਤ ਵੀ ਕਿਤੇ ਨਾ ਕਿਤੇ ਸਹੀ ਨਹੀਂ ਲੱਗਦੀ। ਪਰ ਉਹ ਵਿਅਕਤੀ ਦੇ ਵੱਲੋਂ ਉਸ ਆਪਣੀ ਪਤਨੀ ਨੂੰ ਆਪਣੀ ਘਰ ਦੀ ਛੱਤ ਦੇ ਉੱਤੇ ਮੀਂਹ ਦੇ ਮੌਸਮ ਦੇ ਵਿੱਚ, ਗਰਮੀ ਦੇ ਵਿੱਚ ਉੱਪਰ ਛੱਤ ਦੇ ਉੱਤੇ ਇਹਨੂੰ ਪਾਇਆ ਹੋਇਆ ਸੀਗਾ, ਜਿਹਦੀਆਂ ਵੀਡੀਓ ਸਾਹਮਣੇ ਆਈਆਂ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਨਾਲ ਦੀ ਨਾਲ, ਕਿਵੇਂ ਦੋ ਲੜਕੀਆਂ ਉਸ ਔਰਤ ਨੂੰ ਚੱਕ ਕੇ ਮੰਜੇ ਤੋਂ ਕਦੇ ਉੱਪਰ ਥੱਲੇ ਕਰਦੀਆਂ ਦਿਖਾਈ ਦਿੰਦੀਆਂ ਨੇ। ਪਰ ਕਿਤੇ ਨਾ ਕਿਤੇ ਇਹ ਬੜੀ ਹੀ ਸ਼ਰਮਸਾਰ ਕਰਨ ਵਾਲੀ, ਇਨਸਾਨੀ ਸ਼ਰਮਸਾਰ ਕਰਨ ਵਾਲੀ ਘਟਨਾ, ਜਿਹਦੇ ਚੱਲਦਿਆਂ ਲਗਾਤਾਰ ਇਹਦਾ ਵਿਰੋਧ ਹੋ ਰਿਹਾ।
ਧਿਆਨ ਸਿੰਘ ਹੈ ਜੀ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਹੈ ਜੀ।
ਸਰ, ਕਿੱਦਾਂ ਪਤਾ ਲੱਗਾ ਇੱਕ ਲੇਡੀ ਦੇ ਬਿਮਾਰ ਹੈ ਇੱਥੇ ਤੁਹਾਨੂੰ?
ਸਾਨੂੰ 2-3 ਦਿਨ ਤੋਂ ਉੱਥੋਂ ਵੀਰਾਂ ਨੇ ਵੀਡੀਓ ਭੇਜੀਆਂ ਸੀ ਜੀ ਛੱਤ ਤੋਂ, ਕਿਉਂਕਿ ਧੁੱਪ ਦੇ ਵਿੱਚ ਪਈ ਸੀ, ਮੀਂਹ ਦੇ ਵਿੱਚ ਪਈ ਸੀਗੀ, ਬਾਹਰ ਬਹੁਤ ਮਾੜੇ ਹਾਲਾਤਾਂ 'ਚ ਪਈ ਸੀ। ਇਹਦਾ ਪਰਿਵਾਰ ਇਹਨੂੰ ਕੁੰਡਾ ਲਾ ਕੇ ਬਾਹਰੋਂ ਆਪ ਚਲਾ ਜਾਂਦਾ ਸੀ, 2-2 3-3 ਦਿਨ ਘਰੇ ਨਹੀਂ ਆਉਂਦਾ ਸੀ। ਉਹ ਭੁੱਖੀ ਤਿਹਾਈ ਛੱਤ 'ਤੇ ਪਈ ਰਹਿੰਦੀ ਸੀ। ਉਹ ਹਾਲਾਤ ਵੇਖ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜਦੋਂ ਅਸੀਂ ਹਾਲਾਤ ਵੇਖੇ, ਉਹਦੇ ਪੈਰਾਂ ਦੇ ਵਿੱਚ ਵੀ ਕੀੜੇ ਪੈ ਚੁੱਕੇ ਆ, ਦੋਨੇ ਪੈਰ ਵੱਢਣ ਵਾਲੇ ਹੋਏ ਪਏ ਆ ਜੀ। ਬਹੁਤ ਮਾੜੇ ਹਾਲਾਤ ਆ ਜੀ। ਪ੍ਰਸ਼ਾਸਨ ਦੇ ਸਾਥ ਦੇ ਨਾਲ ਅਸੀਂ ਸਿਵਲ ਹਸਪੀਟਲ ਕੇਰਾਂ ਨੂੰ ਲੈ ਕੇ ਚੱਲੇ ਹਾਂ ਜੀ। ਬਾਕੀ ਦੇਖਦੇ ਹਾਂ ਅੱਗੇ ਪ੍ਰਸ਼ਾਸਨ ਕਿਵੇਂ ਸਾਥ ਦਿੰਦਾ। ਜੇ ਸਾਨੂੰ ਲਿਜਾਣਾ ਪਿਆ, ਅਸੀਂ ਆਪਦੇ ਨਾਲ ਆਸ਼ਰਮ ਦੇ ਵਿੱਚ ਇਹਨੂੰ ਲਿਜਾ ਕੇ ਇਹਦੀ ਸਾਂਭ ਸੰਭਾਲ ਕਰਾਂਗੇ।
ਇਹਦੇ ਘਰ ਵਾਲੇ ਨੇ ਜਵਾਬ ਦਿੱਤਾ ਜੀ?
ਉਹ ਬਸ ਜੀ, ਉਹ ਤਾਂ ਉਹ ਗੱਲ ਕਰ ਰਿਹਾ ਜੀ ਮੈਂ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ ਕੀਤੀ ਹੁੰਦੀ ਤਾਂ ਉਹਦੇ ਆਹ ਹਾਲਾਤ ਨਹੀਂ ਹੋਣੇ ਸੀ, ਉਹਦੇ ਪੈਰਾਂ 'ਚ ਕੀੜੇ ਨਹੀਂ ਪੈਣੇ ਸੀ। ਜੇ ਆਪਾਂ ਕੋਸ਼ਿਸ਼ ਕਰਗੇ ਪਰ ਇਹ ਹਾਲਾਤ ਨਹੀਂ ਹੁੰਦੇ। ਚਲੋ ਅੱਜ ਤਾਂ ਉਹ ਕਹਿ ਰਿਹਾ ਮੈਂ ਕੋਸ਼ਿਸ਼ ਕੀਤੀ ਸੀ, ਆਏ ਸੀ, ਪਰ ਉਹਨੇ ਕੋਸ਼ਿਸ਼ ਨਹੀਂ ਕੀਤੀ।
ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮਿਲੀ ਹੈ ਵੀ ਇਹਨਾਂ ਦੇ ਪਰਿਵਾਰ ਪਿੱਛੋਂ ਜਿਹੜਾ ਪੇਕਾ ਪਰਿਵਾਰ ਹੈ, ਕਿਸੇ ਨੇ
ਹਾਂਜੀ। ਨਹੀਂ, ਹਜੇ ਪਿੱਛੋਂ ਤੱਕ ਸਾਨੂੰ ਪਤਾ ਨਹੀਂ, ਇਹਦੇ ਬਾਰੇ ਅਸੀਂ ਪਤਾ ਨਹੀਂ ਕੀਤਾ ਵੀ ਕਿੱਥੋਂ ਆ ਕਿੱਥੋਂ ਨਹੀਂ।
ਘਰ ਵਾਲੇ ਤੇ ਕਾਰਵਾਈ ਦੀ ਮੰਗ ਕਰੋਗੇ?
ਨਹੀਂ, ਉਹ ਰੱਬ ਆਪ ਹੀ ਕਾਰਵਾਈ ਕਰੂ, ਅਸੀਂ ਕਿਸੇ ਤੇ ਕਾਰਵਾਈ ਕਾਹਦੀ ਕਰਾਉਣੀ ਜੀ? ਪਰਮਾਤਮਾ ਆਪ ਹੀ ਵੇਖਦਾ, ਉਹਨੇ ਆਪ ਹੀ
ਕਿਸੇ ਜਿੰਦੇ ਜੀ ਨੂੰ ਇਸ ਤਰ੍ਹਾਂ ਸੁੱਟ ਦੇਣਾ।
ਤੇ ਇਹ ਤੋਂ ਬਾਅਦ ਮਰੀ ਉਹਦੀ ਇਨਸਾਨੀਅਤ ਕੋਈ ਹੋ ਨਹੀਂ ਸਕਦੀ। ਮਰੀ ਇਨਸਾਨੀਅਤ ਹੈ ਜੀ, ਇਹ ਤੋਂ ਵੱਧ ਕੋਈ ਮਰ ਨਹੀਂ ਸਕਦੀ ਇਨਸਾਨੀਅਤ।
ਇਹ ਜਿਸ ਤਰ੍ਹਾਂ ਹੁਣ ਤੁਸੀਂ ਪਾਇਆ ਜੀ, ਇਹ ਛੱਤ ਤੇ ਹੀ ਰੱਖਿਆ ਹੋਇਆ ਸੀ?
ਹਾਂਜੀ, ਛੱਤ ਦੇ ਉੱਪਰ ਹੀ ਪਏ ਸੀ ਜੀ। ਮੱਛਰ ਵੀ ਇੰਨਾ ਸੀ ਉੱਤੇ, ਨਾ ਕੋਈ ਪੱਖਾ ਲੱਗਾ ਸੀਗਾ, ਕੁਛ ਵੀ ਨਹੀਂ ਸੀ। ਬਹੁਤ
ਤੇ ਇਸ ਟਾਈਮ ਜਿਹੜੇ ਹਾਲਾਤ ਪੈਰਾਂ ਦੇ, ਮਤਲਬ ਹਾਲਾਤ ਐਵੇਂ ਤੇ ਕੀ ਵੱਢਣੇ ਪੈਣਗੇ?
ਨਹੀਂ, ਹਜੇ ਅਸੀਂ ਕੋਸ਼ਿਸ਼ ਕਰਾਂਗੇ ਵੀ ਨਾ ਵੱਢਣੇ ਪੈਣ, ਤੇ ਬਾਕੀ ਵਾਹਿਗੁਰੂ ਜਾਣਦਾ ਜੀ। ਧੰਨਵਾਦ ਵਾਹਿਗੁਰੂ।
ਨਾਮ ਸ਼ੁਭ ਦਾ?
ਦੱਸ।
ਕਿੱਥੋਂ ਦਾ ਮਾਮਲਾ ਹੈ, ਕੀ ਮਾਮਲਾ ਭਾਜੀ ਇਹ?
ਇਹ ਬ੍ਰਹਮ ਨਗਰੀ ਇੱਕ ਲੇਡੀ ਹੈ, ਗੀਤਾ, ਵਾਈਫ ਆਫ ਕੇਵਲ ਕ੍ਰਿਸ਼ਨ। ਉਹਨੂੰ ਲੇਡੀ ਨੂੰ ਸ਼ੂਗਰ ਵਗੈਰਾ, ਪੈਰ ਪੁਰ ਕਾਫੀ ਖਰਾਬ ਹੋਏ ਪਏ ਆ। ਉਹਨੂੰ ਅਸੀਂ ਹਸਪੀਟਲ ਵਿੱਚ ਇਲਾਜ ਲਈ ਨਾਲ ਸਾਡੇ ਸਿਵਲ ਸਟਾਫ ਆ, ਹਸਪੀਟਲ ਲਿਜਾਣ ਵਾਸਤੇ ਆਏ ਹਾਂ।
ਕਿੰਨੇ ਟਾਈਮ ਤੋਂ ਭਾਜੀ ਐਵੇਂ ਪਈ ਹੈ ਜੀ? ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਤਾਂ ਅੱਜ ਸ਼ਾਮ ਨੂੰ ਪਤਾ ਲੱਗਾ ਤੇ ਅਸੀਂ ਉਸ ਵੇਲੇ ਆਏ ਜਦੋਂ ਸਾਨੂੰ ਪਤਾ ਲੱਗਾ।
ਇਹ ਤੁਹਾਨੂੰ ਕਿੰਨੇ ਇਨਫੋਰਮੇਸ਼ਨ ਦਿੱਤੀ ਵੀ ਇਸ
ਆਂਢ ਗੁਆਂਢ ਤੋਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ।
ਹਾਲਤ ਕੀ ਹੈ ਲੇਡੀ ਦੀ?
ਠੀਕ ਨੇ, ਬੋਲ ਰਹੀ ਹੈ, ਗੱਲਾਂ ਬਾਤਾਂ ਕਰ ਰਹੀ ਹੈ, ਬਟ ਉਹਨਾਂ ਦੇ ਪੈਰਾਂ 'ਚ ਸ਼ੂਗਰ ਕਰਕੇ ਕਾਫੀ ਜ਼ਖਮ ਨੇ। ਬਾਕੀ ਤਾਂ ਇਹ ਸਿਵਲ ਹਸਪੀਟਲ ਐਡਮਿਟ ਕਰਾਉਣੇ ਆ, ਉੱਥੇ ਪਤਾ ਲੱਗੇਗਾ ਇਲਾਜ ਉੱਥੇ ਚੱਲੇ।
ਪਰਿਵਾਰ ਨਾਲ ਹੀ ਰਹਿੰਦਾ ਉਹਨਾਂ ਦਾ?
ਹਾਂ, ਪਰਿਵਾਰ ਨਾਲ ਹੀ ਹੈ। ਉਹਨਾਂ ਦੀ ਬੇਟੀ ਹੈ ਇੱਕ, ਉਹਨਾਂ ਦੇ ਹਸਬੈਂਡ ਨੇ।
ਤੇ ਪਰਿਵਾਰ ਵੱਲੋਂ ਨਹੀਂ ਪਰਿਵਾਰ ਵੱਲੋਂ ਉਹਨਾਂ ਨੂੰ ਨਹੀਂ ਲੈ ਕੇ ਜਾਇਆ ਗਿਆ ਹਸਪੀਟਲ?
ਹਸਬੈਂਡ ਉਹਨਾਂ ਦਾ ਹੈਂਡੀਕੈਪ। ਨਹੀਂ, ਉਹ ਕਹਿੰਦੇ ਪਹਿਲਾਂ ਉਹਨਾਂ ਹਸਪੀਟਲ ਹੀ ਰੱਖਿਆ ਸੀ, ਇਲਾਜ ਕਰਾਇਆ।
ਭਾਈ, ਸੁਣਨ ਚ ਆਇਆ ਜਿਵੇਂ ਇਹਦੀ ਆ ਦੂਜਾ ਕਿ ਤੀਜਾ ਵਿਆਹ ਹੈ, ਐਵੇਂ ਕੋਈ ਮਾਮਲਾ ਵੀ ਆਇਆ ਜੀ?
ਨਹੀਂ, ਇਹ ਜ਼ਿਆਦਾ ਸਾਨੂੰ ਅਜੇ ਨਹੀਂ ਪਤਾ ਡਿਟੇਲ, ਜਿੰਨਾ ਕੁ ਸਾਨੂੰ ਪਤਾ ਜੀ ਵੈਰੀਫਾਈ ਕਰ ਲਾਂਗੇ।
ਉੱਥੇ ਇਸ ਘਟਨਾ ਸੰਬੰਧੀ ਜਿਵੇਂ ਕਿ ਜਾਣਕਾਰੀ ਭਗਤ ਪੂਰਨ ਸਿੰਘ ਸੁਸਾਇਟੀ ਨੂੰ ਮਿਲਦੀ ਹੈ ਤਾਂ ਉਸਦੇ ਅਧਿਕਾਰੀ ਨੇ, ਜਿਹੜੇ ਮੁਲਾਜ਼ਮ ਨੇ, ਉਸ ਸੁਸਾਇਟੀ ਦੇ ਆਗੂ ਨੇ, ਉਹ ਘਰ ਪਹੁੰਚਦੇ ਨੇ ਅਤੇ ਉਸ ਬੇਬੇ ਦਾ, ਬਜ਼ੁਰਗ ਜਿਹੜੀ ਉਸ ਵਿਅਕਤੀ ਦੀ ਧਰਮ ਪਤਨੀ ਹੁੰਦੀ ਆ, ਉਸ ਨੂੰ ਦੇਖਦੇ ਨੇ ਅਤੇ ਦੇਖ ਰੇਖ ਕਰਦੇ ਉਸ ਨੂੰ ਛੱਤ ਉਤਾਰ ਕੇ ਐਂਬੂਲੈਂਸ 'ਚ ਪਾ ਕੇ ਉਹ ਨਾਲ ਲੈ ਜਾਂਦੇ ਨੇ। ਦੱਸਦੀ ਕਿ ਜਿਸ ਚੱਲਦੇ ਪੁਲਿਸ ਮੁਲਾਜ਼ਮ ਵੀ ਉਸ ਸਮੇਂ ਮੌਕੇ 'ਤੇ ਮੌਜੂਦ ਹੁੰਦੇ ਨੇ। ਵਿਅਕਤੀ ਜਦੋਂ ਉਸ ਔਰਤ ਦੀ ਪਤੀ ਦੇ ਨਾਲ ਗੱਲਬਾਤ ਕਰਨ ਦੀ ਗੱਲ ਕੀਤੀ ਮੀਡੀਆ ਅਧਿਕਾਰੀ ਨੇ, ਤਾਂ ਉਸਦੇ ਪਤੀ ਕਿਤੇ ਨਾ ਕਿਤੇ ਮੀਡੀਆ ਤੋਂ ਭੱਜ ਦਿਖਾਈ ਤੇ ਉਹਨਾਂ ਦੇ ਕੋਲ ਕਿਸੇ ਵੀ ਸਵਾਲ ਦਾ ਜਵਾਬ ਨਾ ਆਇਆ।
ਸ਼ੂਗਰ ਹੈ ਜੀ, ਮੈਂਟਲੀ ਅਪਸੈਟ ਹੈ।
ਮੈਂਟਲੀ ਅਪਸੈਟ।
ਕੀ ਨਾਂ ਇਹਨਾਂ ਦਾ?
नाम क्या है जी इनका?
ਗੀਤਾ।
और आपका नाम क्या है?
ਕੇਵਲ ਕ੍ਰਿਸ਼ਨ।
ਵਿਅਕਤੀ ਦੀ ਕਰਤੂਤ ਨੇ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਵੱਡੇ ਜਿਹੜੇ ਸਵਾਲ ਖੜ੍ਹੇ ਕਰਦੇ ਹਨ, ਕਿਉਂਕਿ ਇੱਕ ਰਿਸ਼ਤਾ ਹੁੰਦਾ ਪਤੀ ਪਤਨੀ ਦਾ, ਬਹੁਤ ਹੀ ਪਵਿੱਤਰ ਰਿਸ਼ਤਾ ਹੁੰਦਾ। ਦੁੱਖ ਸੁੱਖ ਦੇ ਵਿੱਚ ਪਤੀ ਨੂੰ ਪਤਨੀ ਦਾ ਅਤੇ ਪਤੀ ਨੂੰ ਪਤਨੀ ਦਾ ਅਤੇ ਪਤਨੀ ਨੂੰ ਪਤੀ ਦਾ ਸਾਥ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇਸ ਪਤੀ ਨੇ ਅਜਿਹੇ ਜ਼ਖਮ ਦਿੱਤੇ ਨੇ ਆਪਣੀ ਪਤਨੀ ਨੂੰ ਜਿਹੜੇ ਕਿ ਕੋਈ ਕਿਤੇ ਕੋਈ ਵਿਅਕਤੀ ਇਸ ਨੂੰ ਸੋਚ ਨਹੀਂ ਸਕਦਾ, ਕਿਉਂਕਿ ਬੜੀ ਹੀ ਸੋਚ ਅਤੇ ਸਮਝ ਤੋਂ ਬਾਹਰ ਦੀ ਗੱਲ ਹੈ ਇਹ ਕਿ ਅਜਿਹਾ ਜ਼ਾਲਮ ਪਤੀ ਜੇਕਰ ਉਸ ਤੋਂ ਆਪਣੀ ਪਤਨੀ ਦਾ ਰਿਸ਼ਤਾ ਇਲਾਜ ਨਹੀਂ ਕਰਵਾਇਆ ਜਾਂਦਾ ਸੀਗਾ ਤਾਂ ਉਸ ਨੂੰ ਕਿਸੇ ਨਜ਼ਦੀਕੀ ਕਿਸੇ ਸੁਸਾਇਟੀ ਦੇ ਕੋਲ, ਸੰਸਥਾਵਾਂ ਦੇ ਕੋਲ ਜਾ ਕੇ ਗੱਲਬਾਤ ਕਰਦਾ, ਉੱਥੇ ਉਹਨੂੰ ਸੌਂਪ ਆਉਂਦਾ, ਪਰ ਕਿਤੇ ਨਾ ਕਿਤੇ ਉਸਨੇ ਇਹਨੂੰ ਸ਼ਰੇਆਮ ਧੁੱਪ ਦੇ ਵਿੱਚ ਐਨ ਮੀਂਹ ਕਣੀ ਦੇ ਵਿੱਚ ਬਾਹਰ ਪਾਇਆ ਹੋਇਆ ਸੀਗਾ। ਉਹਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸਦੀ ਕਿੰਨੀ ਬੇਹੱਦ ਜਿਹੜੀ ਬੁਰੀ ਹਾਲਤ ਹੋਈ ਉਸ ਪਤਨੀ ਦੀ। ਇਸ ਵਿਅਕਤੀ 'ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਇਸ ਵਿਅਕਤੀ 'ਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਅਜਿਹਾ ਵਿਅਕਤੀ ਅੱਗੇ ਤੋਂ ਅਜਿਹਾ ਕੰਮ ਕਰਨ ਲੱਗੇ ਸੋਚਣ, 100 ਵਾਰ ਪਹਿਲਾਂ ਸੋਚੇ ਵੀ ਮੈਂ ਇਹ ਕਰਨਾ ਹੈ, ਇਹ ਕੰਮ ਸਹੀ ਹੈ ਜਾਂ ਗਲਤ ਆ, ਉਹ ਸੋਚੇ।